ਕਿਸੇ ਨਗਰ ਦੇ ਵਿੱਚ ਇੱਕ ਮਨੁੱਖ ਰਿਹਾ ਕਰਦਾ ਸੀ। ਉਹਦੀਆਂ ਦੋ ਧੀਆਂ ਤੇ ਆਪਣੀ ਘਰਵਾਲੀ ਦੇ ਨਾਲ ਉਸ ਨਗਰ ਦੇ ਵਿੱਚ ਨਿਵਾਸ ਕਰਿਆ ਕਰਦਾ ਸੀ। ਘਰ ਦੇ ਹਾਲਾਤ ਬੜੇ ਮਾੜੇ ਸਨ। ਪਹਿਲਾਂ ਦਿਹਾੜੀ ਦੱਪਾ ਕਰਿਆ ਕਰਦਾ ਸੀ। ਹੌਲੀ-ਹੌਲੀ ਨਗਰ ਦੇ ਵਿੱਚ ਉਹ ਵੀ ਮਿਲਣਾ ਬੰਦ ਹੋ ਗਿਆ। ਇੱਕ ਦਿਨ ਸਲਾਹ ਕਰਦੇ ਨੇ ਵੀ ਆਪਾਂ ਇਸ ਨਗਰ ਤੋਂ ਦੂਸਰੇ ਨਗਰ ਚਲੇ ਜਾਂਦੇ ਹਾਂ। ਘਰਵਾਲੀ ਕਹਿੰਦੀ ਵੀ ਅਸੀਂ ਇੱਥੇ ਹੀ ਰਹਿੰਦੇ ਹਾਂ, ਤੁਸੀਂ ਬਾਹਰੋਂ ਦਿਹਾੜੀ ਦੱਪਾ ਕਰਕੇ ਕੁਝ ਭੇਜ ਦਿਆ ਕਰਿਆ ਜੇ, ਉਹਦੇ ਨਾਲ ਘਰ ਦਾ ਗੁਜ਼ਾਰਾ ਚਲਾ ਲਿਆ ਕਰਾਂਗੇ। ਸਾਰਾ ਪਰਿਵਾਰ ਜਾਵਾਂਗੇ ਤੇ ਰਹਿਣ ਖਾਣ ਦਾ ਔਖਾ ਹੋ ਜਾਵੇਗਾ। ਇੱਥੇ ਸਿਰ ਤੇ ਛੱਤ ਤੇ ਹੈਗੀ ਹੈ। ਕਹਿੰਦਾ ਠੀਕ ਹੈ। ਕਹਿੰਦਾ ਐਵੇਂ ਕਰਦਾ, ਅੱਜ ਦਾ ਦਿਨ ਸਾਰਾ ਬਾਲਣ ਇਕੱਠਾ ਕਰਨ ਵਿੱਚ ਲਗਾ ਦੇਣਾ, ਤੁਹਾਨੂੰ ਬਾਲਣ ਲਿਆ ਕੇ ਦੇ ਦਾਂਗਾ, ਫਿਰ ਤੁਸੀਂ ਆਪਣਾ ਤੋਰੀ ਫੁਲਕਾ ਚਲਾਈ ਜਾਓ। ਕਹਿੰਦੇ ਠੀਕ ਹੈ। ਹੁਣ ਕੀ ਹੋਇਆ ਵੀ ਉਹ ਰਸਤੇ ਦੇ ਵਿੱਚੋਂ ਲੱਕੜਾਂ, ਬਾਲਣ, ਸਾਰਾ ਟਾਹਣੀਆਂ ਇਕੱਠਾ ਕਰਦਾ ਪਿਆ। ਇੰਨੇ ਨੂੰ ਉੱਥੇ ਸੰਤ ਫਕੀਰ ਆਉਂਦੇ ਨੇ, ਉਹਦੇ ਕੋਲ ਬੈਠ ਜਾਂਦੇ ਨੇ। ਉਹ ਸੰਤ ਫਕੀਰ ਬੜੇ ਜ਼ਿਆਦਾ ਤਰਿਆਏ ਹੁੰਦੇ ਨੇ। ਕਹਿੰਦੇ ਪੁੱਤ ਪੀਣ ਨੂੰ ਪਾਣੀ ਮਿਲੇਗਾ? ਕਿਹਾ ਜ਼ਰੂਰ, ਪਾਣੀ ਹੈ ਮੇਰੇ ਕੋਲ। ਉਹਨਾਂ ਪਾਣੀ ਉਹਨਾਂ ਨੂੰ ਦੇ ਦਿੱਤਾ। ਸੰਤ ਫਕੀਰ ਨੇ ਬੜੇ ਪਿਆਰ ਨਾਲ ਬੈਠ ਕੇ ਪਾਣੀ ਪੀ ਲਿਆ। ਸੰਤ ਫਕੀਰ ਨੇ ਦੇਖਿਆ ਤਿੱਖੜ ਦੁਪਹਿਰ ਏ, ਛੋਟੀਆਂ-ਛੋਟੀਆਂ ਲੱਕੜਾਂ ਇਕੱਠੀਆਂ ਕਰਦਾ ਫਿਰਦਾ, ਜ਼ਰੂਰ ਕੋਈ ਨਾ ਕੋਈ ਮਜਬੂਰੀ ਹੋਣੀ ਹੈ। ਉਸ ਤੋਂ ਪੁੱਛਿਆ, ਉਹਨੇ ਸਾਰੀ ਗੱਲ ਦੱਸ ਦਿੱਤੀ। ਘਰ ਦੋ ਧੀਆਂ ਨੇ, ਘਰ ਵਾਲੀ ਏ ਤੇ ਮੈਂ ਆ, ਪਰ ਕੋਈ ਦਿਹਾੜੀ ਦੱਪਾ ਨਹੀਂ ਮਿਲਦਾ, ਇਸ ਕਰਕੇ ਦੂਸਰੇ ਨਗਰ ਜਾ ਰਿਹਾ ਤੇ ਜਾ ਕੇ ਉੱਥੋਂ ਦਿਹਾੜੀ ਦੱਪਾ ਕਰਕੇ ਤੇ ਇਹਨਾਂ ਦਾ ਢਿੱਡ ਭਰਿਆ ਕਰਾਂਗਾ। ਜਾਣ ਤੋਂ ਪਹਿਲਾਂ ਬਾਲਣ ਇਕੱਠਾ ਕਰਕੇ ਇਹਨਾਂ ਨੂੰ ਦੇ ਰਿਹਾ। ਉਹ ਸੰਤ ਫਕੀਰ ਨੇ ਜਦੋਂ ਉਹਦੀ ਇਹ ਗੱਲ ਸੁਣੀ ਤਾਂ ਉਹਨਾਂ ਆਪਣੇ ਜੇਬ ਦੇ ਵਿੱਚੋਂ ਇੱਕ ਚੀਜ਼ ਕੱਢ ਕੇ ਦਿੱਤੀ, ਉਹਨੂੰ ਇੱਕ ਲੀਰ 'ਚ ਬੰਨ੍ਹ ਕੇ ਦੇ ਦਿੱਤਾ। ਕਿਹਾ ਇਹਨੂੰ ਨਾ ਆਪਣੇ ਹਮੇਸ਼ਾ ਕੋਲ ਰੱਖੀ, ਜਦੋਂ ਤੈਨੂੰ ਲੱਗੇ ਵੀ ਤੇਰੇ ਕੋਲ ਕੋਈ ਹੱਲ ਨਹੀਂ ਹੈਗਾ, ਵੀ ਹੁਣ ਤੈਨੂੰ ਕੋਈ ਹੱਲ ਹੀ ਨਹੀਂ ਦਿਸਦਾ ਪਿਆ, ਉਸ ਸਮੇਂ ਇਹਨੂੰ ਵੇਚ ਦੀ। ਪਰ ਇੱਕ ਗੱਲ ਯਾਦ ਰੱਖੀ, ਇਹਨੂੰ ਕਦੀ ਵੀ ਰਾਜੇ ਦੇ ਕੋਲ ਨਾ ਲੈ ਕੇ ਜਾਈਂ। ਪਿੰਡ ਦਾ ਜੋ ਸ਼ਾਹੂਕਾਰ ਹੋਏਗਾ ਜਾਂ ਕੋਈ ਰਾਹਗੀਰ ਹੋਏਗਾ, ਉਹਨੂੰ ਹੀ ਉਸ ਨੂੰ ਇਹ ਸ਼ੈ ਵੇਚੀ। ਕਹਿੰਦਾ ਸੱਤ ਬਚਨ। ਸੰਤ ਫਕੀਰ ਇਹ ਕਹਿ ਕੇ ਤੇ ਉੱਥੋਂ ਚਲੇ ਗਏ। ਉਹ ਘਰ ਆਉਂਦਾ। ਅਗਲੇ ਦਿਨ ਜਦੋਂ ਜਾਣ ਲੱਗਦਾ ਨਾ ਤਾਂ ਕਹਿੰਦਾ ਵੀ ਆ ਮੇਰੀ ਸ਼ੈ ਤੇ ਇਹਨੂੰ ਤੂੰ ਸਾਂਭ ਕੇ ਰੱਖ ਦੇ, ਜਾਂ ਫਿਰ ਜਦੋਂ ਤੈਨੂੰ ਲੱਗੇ ਵੀ ਮੈਂ ਹੁਣ ਵਾਪਸ ਨਹੀਂ ਆਉਣ ਦਿਆ ਜਾਂ ਮੇਰੇ ਕੋਲ ਪੈਸਾ ਟਕਾ ਨਾ ਹੋਏਗਾ, ਤੇ ਜਦੋਂ ਅੰਤਾਂ ਦੀ ਤੇਰੇ ਤੇ ਭਾਵ ਹੁਣ ਤੁਸੀਂ ਭੁੱਖੇ ਹੋ ਤਾਂ ਉਸ ਸਮੇਂ ਨੂੰ ਵੇਚ ਦੀ। ਕਹਿੰਦੀ ਠੀਕ ਹੈ। ਇਹ ਕਹਿ ਕੇ ਤੇ ਉਹਨੇ ਉਹਨੂੰ ਪਕੜਾ ਦਿੱਤਾ। ਉਹਨੇ ਲੀਰ ਫੜੀ ਤੇ ਪਰਛੱਤੀ ਦੇ ਉੱਤੇ ਰੱਖ ਦਿੱਤੀ ਤੇ ਆਪ ਚਲਾ ਗਿਆ। ਹੁਣ ਉਹ ਜਦੋਂ ਆ ਉੱਥੇ ਕੰਮ ਕਰਦਾ, ਦਿਹਾੜੀ ਦੱਪਾ ਕਰਦਾ, ਮਹੀਨੇ ਦੇ ਜਦੋਂ ਵੀ ਅੰਤ ਦੇ ਵਿੱਚ ਆ ਕੇ ਉਹਨਾਂ ਨੂੰ ਸਾਰਾ ਰਸਦ ਪਾਣੀ ਲੈ ਕੇ ਦੇ ਜਾਂਦਾ ਤੇ ਫਿਰ ਚਲਿਆ ਜਾਂਦਾ। ਐਵੇਂ ਕਰਦੇ ਕਰਦੇ ਸਾਲ ਦੋ ਸਾਲ ਦਾ ਸਮਾਂ ਬੀਤ ਗਿਆ। ਇੱਕ ਦਿਨ ਜਦੋਂ ਉੱਥੇ ਵੀ ਦਿਹਾੜੀ ਦੱਪਾ ਨਾ ਮਿਲਿਆ ਤੇ ਘਰ ਵਾਪਸ ਆ ਗਿਆ। ਆ ਕੇ ਕਹਿੰਦਾ ਵੀ ਮੈਂ ਨਾ ਤੈਨੂੰ ਜਾਣ ਲੱਗਿਆ ਇੱਕ ਸ਼ੈ ਦੇ ਕੇ ਗਿਆ ਸੀ ਤੇ ਉਹ ਸ਼ੈ ਮੈਨੂੰ ਵਾਪਸ ਕਰ। ਕਹਿੰਦੀ ਕਿਹੜੀ ਸ਼ੈ? ਕਹਿੰਦਾ ਕੱਪੜੇ ਦੇ ਵਿੱਚ ਲਪੇਟ ਕੇ ਇੱਕ ਛੋਟੀ ਜਿਹੀ ਸ਼ੈ ਦੇ ਕੇ ਗਿਆ ਸੀ। ਕਹਿੰਦੀ ਹਾਂ, ਉਹ ਮੈਂ ਪਰਛੱਤੀ ਦੇ ਉੱਤੇ ਹੀ ਰੱਖ ਦਿੱਤੀ। ਜਿਵੇਂ ਬੀਬੀਆਂ ਆਮ ਕਰਕੇ ਕਰਦੀਆਂ ਨੇ, ਕੋਈ ਸ਼ੈ ਸਹਿਜ ਸੁਭਾਈ ਰੱਖ ਦਿੰਦੀਆਂ ਨੇ ਵੀ ਇੱਥੋਂ ਕਿੱਥੇ ਜਾਣੀ। ਉਹਨੇ ਜਦੋਂ ਉੱਤੇ ਹੱਥ ਮਾਰਿਆ ਨਾ, ਉੱਤੇ ਤੇ ਹੈ ਹੀ ਨਹੀਂ। ਉਹਨੇ ਪੁੱਛਿਆ ਵੀ ਜ਼ਰੂਰ ਜਵਾਕਾਂ ਨੇ ਲਈ ਹੋਣੀ ਖੇਡਣ ਲਈ। ਪੁੱਛਿਆ, ਉਹਨਾਂ ਦੱਸਿਆ ਜੀ ਇੱਧਰ ਰੱਖੀ, ਇੱਧਰ ਰੱਖੀ, ਅਸੀਂ ਤਾਂ ਇੱਥੇ ਹੀ ਰੱਖ ਦਿੱਤੀ ਸੀ ਖੇਡ ਕੇ। ਹੁਣ ਸਾਰਾ ਪਰਿਵਾਰ ਉਹਨੂੰ ਲੱਭਣ ਲੱਗਾ। ਕਮਰਾ ਤਾਂ ਇੱਕ ਹੀ ਸੀ, ਲੱਭ ਤੇ ਜਾਣੀ ਹੋਈ ਸੀ। ਸਾਰਿਆਂ ਨੇ ਜੋ ਕੁਝ ਪਿਆ ਸੀ, ਜੁੱਲੀਆਂ ਜੱਪਾ ਸਾਰਾ ਕੁਝ ਖੋਲ ਕੇ ਵੇਖਿਆ, ਉਹ ਸ਼ੈ ਲੱਭ ਗਈ।
ਕਹਿੰਦੀ ਵੀ ਇਹਦੇ ਪਿੱਛੇ ਇੱਦਾਂ ਕੀ ਪਏ ਹੋ? ਉਹਨੇ ਕਿਹਾ ਵੀ ਕੋਈ ਨਾ। ਖੋਲ੍ਹ ਕੇ ਦੇਖਦਾ ਤੇ ਵਿੱਚ ਉਹਦੇ 'ਚ ਮਣੀ ਹੁੰਦੀ। ਉਹ ਮਣੀ ਜਦੋਂ ਖੋਲ੍ਹਦਾ ਤੇ ਉਹ ਕਹਿੰਦਾ ਵੀ ਆਪਣੇ ਦੇ ਕੋਲ ਤਾਂ ਵੀ ਇੰਨੀ ਕੀਮਤੀ ਚੀਜ਼ ਸੀ ਤੇ ਆਪਾਂ ਐਵੇਂ ਹੀ ਉਦੋਂ ਦੇ ਮਰੂ ਮਰੂ ਕਰਦੇ ਪਏ ਸੀ। ਕਹਿੰਦੇ ਚੱਲ ਐਵੇਂ ਕਰਦੇ ਹਾਂ ਵੀ ਆਪਾਂ ਨਾ ਇਹਨੂੰ ਵੇਚ ਵੱਟ ਕੇ ਤੇ ਆਪਣੇ ਜਿਹੜੇ ਹਾਲਾਤ ਨੇ ਉਹ ਬਿਹਤਰ ਕਰ ਲੈਂਦੇ ਹਾਂ। ਕਹਿੰਦੇ ਠੀਕ ਹੈ। ਹੁਣ ਕਹਿੰਦਾ ਵੀ ਅਗਲੀ ਸਵੇਰ ਉਹਨੂੰ ਗੱਲ ਵੀ ਯਾਦ ਆ ਜਾਂਦੀ ਕਿ ਅਸੀਂ ਰਾਜੇ ਨੂੰ ਨਾ ਦਵੀਂ ਤੇ ਸ਼ਾਹੂਕਾਰਾਂ ਨੇ, ਸ਼ਾਹੂਕਾਰ ਜੋ ਹੋਇਆ ਨਾ ਜਾਂ ਰਾਹਗੀਰ ਹੋਇਆ ਉਹਨੂੰ ਦਵੀਂ, ਤੈਨੂੰ ਵੱਧ ਕੀਮਤ ਮਿਲੇਗੀ, ਜਿਸ ਦੇ ਨਾਲ ਤੇਰਾ ਜੋ ਜ਼ਿੰਦਗੀ ਹੈ ਉਹ ਚੰਗੀ ਬਸਰ ਹੋ ਜਾਏਗੀ। ਹੁਣ ਜੋ ਉਸ ਦੇਸ਼ ਦਾ ਰਾਜਾ ਸੀ ਨਾ, ਉਹ ਤਾਂ ਸਾਰੀਆਂ ਬੀਬੀਆਂ ਨੂੰ ਚੰਗਾ ਨਹੀਂ ਸੀ ਸਮਝਦਾ ਹੁੰਦਾ। ਉਹ ਬੀਬੀਆਂ ਤੇ ਬੜੀਆਂ ਜ਼ਿਆਦਾ ਤੋਹਮਤਾਂ ਲਾਉਂਦਾ ਰਹਿੰਦਾ ਸੀ, ਕਹਿੰਦਾ ਸੀ ਵੀ ਇਹ ਬੀਬੀਆਂ ਪਵਿੱਤਰ ਹੁੰਦੀਆਂ ਨੇ ਤੇ ਇਹ ਚੰਗੀਆਂ ਨਹੀਂ ਹੁੰਦੀਆਂ। ਹੁਣ ਕੀ ਹੋਇਆ ਵੀ ਉਹ ਨਾ ਉਹਦੀ ਜਿਹੜੀ ਘਰ ਵਾਲੀ ਸੀ, ਉਦੋਂ ਕਿਹੜੇ ਪੁਰਾਣੇ ਜ਼ਮਾਨੇ ਹੁੰਦੇ ਸੀ, ਕਿਹੜਾ ਘਰਾਂ 'ਚ ਪਾਣੀ ਹੁੰਦੇ ਸੀ, ਨਹਿਰਾਂ ਤੇ ਸੂਇਆਂ ਤੇ ਪਾਣੀ ਆਉਂਦਾ ਹੁੰਦਾ ਸੀ, ਉੱਥੋਂ ਕੱਪੜੇ ਧੋ ਕੇ ਲਿਆਉਂਦੀਆਂ ਹੁੰਦੀਆਂ ਸਨ। ਹੁਣ ਅਗਲੇ ਦਿਨ ਨਾ ਬੀਬੀ ਉਹਦੀ ਕੱਪੜੇ ਧੋਣ ਗਈ, ਭਾਵ ਉਹਦੀ ਘਰ ਵਾਲੀ। ਉਹਨੇ ਸਹਿ ਸੁਭਾਈ ਕਹਿੰਦੀ, ਵੇਖ ਅਸੀਂ ਐਡੀ ਗੁਰਬਤ 'ਚ ਜੀਵਨ ਬਤੀਤ ਕਰਦੇ ਪਏ ਸੀ ਤੇ ਸਾਡੇ ਘਰ ਨਾ ਇੱਕ ਮਣੀ ਏਡਾ ਰਤਨ ਸੀ, ਰਤਨ ਏ ਤੇ ਉਹਦੇ ਨਾਲ ਸਾਡੀ ਹੁਣ ਜੂਨ ਬਿਹਤਰ ਹੋ ਜਾਣੀ ਏ ਤੇ ਅਸੀਂ ਵੀ ਚਾਰ ਟੁੱਕ ਹੁਣ ਸਹੀ ਸਲਾਮਤ ਖਾ ਲਿਆ ਕਰਾਂਗੇ। ਹੁਣ ਕਹਿਣ ਦੀ ਦੇਰ ਕੀ ਸੀ, ਉਹ ਕਹਿੰਦੀ ਵੀ ਕਿਉਂ ਝੂਠ ਮਾਰਦੀ ਏ, ਵੀ ਤੁਹਾਡੇ ਘਰ ਉਂਝ ਏਡੀ ਗੁਰਬਤ ਪਈ ਏ, ਤੁਹਾਡੇ ਘਰ ਕਿੱਥੇ ਕੁਝ ਆਇਆ? ਕਹਿੰਦੀ ਨਹੀਂ ਨਹੀਂ ਝੂਠ ਨਹੀਂ ਬੋਲਦੀ, ਸੱਚ ਕਹਿੰਦੀ ਆ। ਉਹ ਕਹਿੰਦੇ ਠੀਕ ਹੈ। ਹੁਣ ਹੋਣਾ ਕੀ ਸੀ, ਉਹਨੇ ਜਾ ਕੇ ਆਪਣੀ ਗੱਲ ਘਰ ਵਾਲੇ ਨੂੰ ਦੱਸੀ, ਘਰ ਵਾਲੇ ਨੇ ਅੱਗੇ ਦੋ ਚਾਰ ਨੂੰ ਦੱਸੀ, ਐਵੇਂ ਕਰਦਿਆਂ ਕਰਦਿਆਂ ਉਹ ਗੱਲ ਸਾਰੇ ਨਗਰ 'ਚ ਫੈਲ ਗਈ। ਹੁਣ ਹੌਲੀ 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 ਉਸ ਸਮੇਂ ਦਾ ਜੋ ਰਾਜਨ ਸੀ ਉਹਦੇ ਕੋਲ ਵੀ ਖਬਰ ਚਲੀ ਗਈ। ਉਹ ਰਾਜਨ ਹੁਣ ਜਿਹੜੇ ਐਵੇਂ ਹੁੰਦੇ ਨੇ, ਉਹਨਾਂ ਦੇ ਕੋਲ ਹਰੇਕ ਜਿਹੜੀ ਕੀਮਤੀ ਚੀਜ਼ ਨੂੰ ਇਕੱਠਾ ਕਰਨ ਦਾ ਉਹਨਾਂ ਕੋਲ ਬੜਾ ਭੰਡਾਰ ਹੁੰਦਾ। ਉਹ ਸ਼ੌਂਕ ਵੀ ਰੱਖਦੇ ਨੇ ਤੇ ਉਹ ਚੀਜ਼ਾਂ ਦੇ ਬਾਰੇ ਉਹਨਾਂ ਨੂੰ ਗਿਆਨ ਵੀ ਹੁੰਦਾ। ਇਸ ਕਰਕੇ ਵੀ ਉਹ ਜਿਹੜੇ ਸੰਤ ਫਕੀਰ ਕਹਿ ਕੇ ਗਏ ਸੀ ਵੀ ਰਾਜਨ ਨੂੰ ਨਾ ਦੇਈਂ, ਵੀ ਉਹ ਇਹਨਾਂ ਵਿੱਦਿਆ ਕਲਾਵਾਂ ਵਿੱਚ ਨਿਪੁੰਨ ਹੁੰਦੇ ਨੇ ਕਿਉਂਕਿ ਬਚਪਨ ਤੋਂ ਸਿੱਖਦੇ ਨੇ ਤੇ ਉਹਦਾ ਕੋਈ ਗਲਤ ਇਸਤੇਮਾਲ ਨਾ ਕਰੇ। ਹੁਣ ਜਦੋਂ ਰਾਜੇ ਕੋਲੇ ਗੱਲ ਪਹੁੰਚੀ, ਰਾਜਨ ਨੇ ਆਪਣੇ ਵਜ਼ੀਰ ਨੂੰ ਲਿਆ ਤੇ ਜਾ ਕੇ ਕਿਹਾ ਵੀ ਹਾਂ ਉਹਨਾਂ ਦੇ ਘਰ ਚੱਲਦੇ। ਇਹ ਗੱਲ ਹੁਣ ਉਹਦੇ ਕੰਨਾਂ ਤੱਕ ਪਹੁੰਚ ਗਈ। ਉਹ ਕਹਿੰਦਾ ਵੀ ਐਵੇਂ ਮੇਰੇ ਕੋਲ ਖੋਹ ਕੇ ਲੈ ਜਾਏਗਾ। ਆਪਣੀ ਘਰ ਵਾਲੀ ਨੂੰ ਕਹਿੰਦਾ ਵੀ ਇਹਨੂੰ ਨਾ ਤੂੰ ਸੰਭਾਲ ਲੈ ਤੇ ਤੂੰ ਸੰਭਾਲੇਂਗੀ ਨਾ ਤੇ ਤੇਰੇ ਕੋਲ ਤਾਂ ਲੈ ਹੀ ਨਹੀਂ ਸਕਦੇ। ਵੀ ਉਂਝ ਵੀ ਜਿਹੜਾ ਰਾਜਾ ਉਹ ਬੀਬੀਆਂ ਤੋਂ ਕੋਹਾਂ ਦੂਰ ਰਹਿੰਦਾ, ਵੀ ਉਹ ਬੀਬੀਆਂ ਨੂੰ ਚੰਗਾ ਨਹੀਂ ਸਮਝਦਾ। ਕਹਿੰਦੇ ਵੀ ਤੇਰੇ ਤੋਂ ਤਾਂ ਖੋਹ ਨਹੀਂ ਸਕਦੇ। ਹੁਣ ਕਿਸੇ ਵੀ ਪੁਰਾਣੇ ਜ਼ਮਾਨੇ 'ਚ ਬੀਬੀਆਂ ਕਿਸੇ ਵੀ ਚੀਜ਼ ਨੂੰ ਸੰਭਾਲਣ ਲਈ ਆਪਣੇ ਨਾਲੇ ਦੇ ਨਾਲ ਜਿਵੇਂ ਚਾਬੀਆਂ ਬੰਨ੍ਹ ਲਈਆਂ, ਕੋਈ ਚੀਜ਼ ਬੰਨ੍ਹ ਲਈ, ਐਵੇਂ ਕਰਦੀਆਂ ਹੁੰਦੀਆਂ ਸਨ। ਐਵੇਂ ਜਦੋਂ ਉਹਨੇ ਦਿੱਤੀ ਨਾ, ਉਹਨੂੰ ਦਿੱਤੀ ਤਾਂ ਉਹਨੇ ਵੀ ਕੀਤਾ ਵੀ ਉਹ ਕੱਪੜੇ ਦੀ ਜਿਹੜੀ ਲੀਰ ਸੀ ਨਾ ਆਪਣੇ ਨਾਲੇ ਦੇ ਨਾਲ ਬੰਨ੍ਹ ਲਈ, ਵੀ ਹੁਣ ਕਿਵੇਂ ਮੇਰੇ ਤੋਂ ਖੋਹ ਲੈਣਗੇ। ਰਾਜਾ ਆਉਂਦਾ, ਉਸ ਜਿਹੜਾ ਉੱਥੋਂ ਦਾ ਮੰਤਰੀ ਹੁੰਦਾ ਉਹ ਨਾਲ ਆਉਂਦਾ। ਕਹਿੰਦਾ ਰਾਜਨ ਨੇ ਕਿਹਾ ਵੀ ਮੈਂ ਤੈਨੂੰ ਇਹ ਕਿਹਾ ਵੀ ਤੈਨੂੰ ਜਿੰਨੀ ਧਨ ਸੰਪਦਾ ਚਾਹੀਦੀ ਹੈ ਤੂੰ ਉਹ ਮੇਰੇ ਤੋਂ ਲੈ ਲੈ ਤੇ ਤੂੰ ਮੈਨੂੰ ਆਪਣੇ ਆਪ ਆਪਣੇ ਹੱਥੀਂ ਦੇ ਦੇ। ਕਿਹਾ ਜੀ ਨਹੀਂ, ਵੀ ਮੇਰੇ ਕੋਲ ਤਾਂ ਹੈ ਨਹੀਂ, ਜੇ ਤੁਹਾਨੂੰ ਲੱਗਦਾ ਵੀ ਹੈਗੀ ਹੈ ਤਾਂ ਤੁਸੀਂ ਤੁਸੀਂ ਆਪੇ ਸਾਰੇ ਘਰ ਚੋਂ ਲੱਭ ਲਓ। ਰਾਜਨ ਨੇ ਕਿਹਾ ਵੀ ਸਾਡੇ ਕੋਲ ਐਸਾ ਬੇਸ਼ਕੀਮਤੀ ਪੱਥਰ ਹੈ ਵੀ ਉਹ ਆਪ ਹੀ ਦੱਸ ਦੇਗਾ ਕਿੱਧਰ ਏ, ਪਰ ਫਿਰ ਵੀ ਤੈਨੂੰ ਇੱਕ ਮੌਕਾ ਦੇਣ ਦਿਆਂ ਵਾਂ ਵੀ ਤੂੰ ਮੈਨੂੰ ਆਪ ਆਪਣੇ ਹੱਥੀਂ ਦੇ ਦੇ ਤੇ ਤੂੰ ਮੇਰੇ ਤੋਂ ਧਨ ਸੰਪਦਾ ਲੈ ਲੈ। ਕਹਿੰਦਾ ਜੀ ਮੇਰੇ ਕੋਲ ਨਹੀਂ ਹੈਗੀ, ਦੇਖਣਾ ਤਾਂ ਦੇਖ ਲਓ। ਉਹ ਜਦੋਂ ਕੀਮਤੀ ਪੱਥਰ ਨੂੰ ਰਾਜਾ ਫੜ ਕੇ ਉਹਦੇ ਕਮਰੇ ਵੱਲ ਜਾਣ ਲੱਗਦਾ ਤੇ ਜਿਹੜਾ ਪੱਥਰ ਹੁੰਦਾ ਨਾ ਹੱਥ ਤੋਂ ਉਛਲ ਉਛਲ ਕੇ ਬਾਹਰ ਨੂੰ ਆਉਂਦਾ। ਉਹ ਕਹਿੰਦਾ, ਉਹਨੂੰ ਰਾਜੇ ਨੂੰ ਪਤਾ ਲੱਗ ਗਿਆ ਹੁੰਦਾ। ਰਾਜਾ ਕਹਿੰਦਾ, ਰਾਜਨ ਨੇ ਕਿਹਾ ਵੀ ਗੱਲ ਸੁਣ, ਇੰਨਾ ਤੇ ਮੈਨੂੰ ਪਤਾ ਵੀ ਤੇਰੇ ਘਰ ਹੀ ਹੈ, ਜੇ ਤੂੰ ਇਹ ਦੱਸ ਦੇ ਵੀ ਤੂੰ ਆਪਣੀ ਪਤਨੀ ਨੂੰ ਤੇ ਨਹੀਂ ਦਿੱਤੀ? ਉਹ ਕਹਿੰਦਾ ਵੀ ਹਾਂ, ਵੀ ਉਹ ਮੈਂ ਆਪਣੀ ਪਤਨੀ ਨੂੰ ਦਿੱਤੀ ਹੈ। ਕਹਿੰਦਾ ਫਿਰ ਉਹ ਸਾਡੇ ਕਿਸੇ ਕੰਮ ਦੀ ਨਹੀਂ। ਉੱਥੋਂ ਚਲੇ ਜਾਂਦੇ ਨੇ। ਜਦੋਂ ਜਾਂਦੇ ਨੇ ਤਾਂ ਉਹ ਕਹਿੰਦਾ ਵੀ ਹੁਣ ਇਹ ਕਿਸੇ ਕੰਮ ਦੀ ਵੀ ਨਹੀਂ ਹੈਗੀ, ਹੁਣ ਤਾਂ ਸਵਾਹ ਹੀ ਹੈ। ਉਹ ਨਾ ਆਪਣੇ ਘਰ ਦਾ ਉਸ ਸਮੇਂ ਮੀਂਹ ਪੈਣ ਦਿਆ ਹੁੰਦਾ ਤੇ ਉਹ ਘਰ ਜਿਹੜੀ ਛੱਤ ਬਣਾਉਂਦਾ ਨਾ, ਉਹ ਛੱਤ ਦੇ ਅੱਗੇ ਹੀ ਛੋਟਾ ਜਿਹਾ ਇੱਕ ਹੋਰ ਵੀ ਬਣਾ ਲੈਂਦਾ ਵੀ ਮੇਰਾ ਜਿਹੜਾ ਕਮਰਾ ਉਹ ਟੁੱਟੇ ਨਾ। ਉਹ ਕੀ ਕਰਦਾ ਵੀ ਇਹ ਇਸੇ ਕਰਕੇ ਵੀ ਰਾਜਾ ਸਾਡੇ ਘਰ ਆਇਆ ਤੇ ਹੋਰ ਕਈ ਤਰ੍ਹਾਂ ਦੇ ਸਾਰੇ ਲੋਕੀ ਸਾਡੇ ਘਰ ਆਏ, ਇਹ ਇਹਨੂੰ ਮੈਂ ਵਗਾਂਦਾ ਤੇ ਨਹੀਂ, ਚੱਲ ਇਹਨੂੰ ਛੱਤ ਦੇ ਵਿੱਚ ਰੱਖ ਦੇਣਾ। ਉਹ ਜਦੋਂ ਮਿੱਟੀ ਮੁੱਟੀ ਉੱਤੇ ਲਿਖਦਾ ਹੈ ਨਾ ਤੇ ਛੱਤ ਦੇ ਉੱਤੇ ਉਹਨੂੰ ਪਾ ਦਿੰਦਾ। ਜਦੋਂ ਉਹਨੂੰ ਉੱਤੇ ਪਾਉਂਦਾ ਤੇ ਉਹ ਦੇਖਦਾ ਹੈ ਵੀ ਜਦੋਂ ਰਾਤ ਨੂੰ ਉਹਦੀ ਨਾ ਧੀ ਉੱਠਦੀ ਹੈ ਤਾਂ ਉਹ ਦੇਖਦੀ ਹੈ ਸਾਰਾ ਕਮਰਾ ਉਹ ਅਗਲਾ ਜਿਹੜਾ ਚਾਨ ਉਹ ਰੋਸ਼ਨਾਈ ਹੋਈ ਜਾਂਦੀ। ਛੇਤੀ ਨਾਲ ਉੱਠ ਕੇ ਆਪਣੇ ਘਰ ਆਪਣੇ ਉਹ ਜੋ ਪਿਤਾ ਜੀ ਕੋਲ ਜਾਂਦੀ, ਕਹਿੰਦੀ ਪਿਤਾ ਜੀ, ਪਿਤਾ ਜੀ, ਵੀ ਬਾਪੂ ਜੀ ਉਹ ਤਾਂ ਬੜਾ ਆਪਣਾ ਸਾਰਾ ਛੱਤ ਜਗਣ ਦਿਆ, ਆਸੇ ਪਾਸੇ ਜਿਵੇਂ ਅੱਜ ਪੁੰਨਿਆਂ ਦੀ ਰਾਤ ਹੋਵੇ ਉਦੋਂ ਜ਼ਿਆਦਾ ਚਾਨਣ ਹੋਇਆ ਪਿਆ ਕਿ ਵੀ ਬਾਹਰ ਦੇਖਿਓ। ਉਹ ਭੱਜ ਕੇ ਜਾਂਦਾ, ਜਦੋਂ ਜਾ ਕੇ ਦੇਖਦਾ ਤੇ ਸੱਚੀ ਉਹ ਚਮਕ ਰਹੀ ਹੁੰਦੀ ਹੈ। ਉਹ ਕਹਿੰਦਾ ਵੀ ਆਪਣੀ ਘਰ ਵਾਲੀ ਨੂੰ ਦੱਸਿਆ ਤੇ ਫਿਰ ਜਾ ਕੇ ਪਿੰਡ 'ਚ ਢੰਡੋਰਾ ਪਿੱਟ ਦੇਗੀ, ਫਿਰ ਮੇਰੀ ਥੂ ਥੂ ਹੋਵੇਗੀ। ਉਹ ਕੀ ਕਰਦਾ ਹੈ ਵੀ ਕਹਿੰਦਾ ਵੀ ਲੱਗਦਾ ਵੀ ਇਹ 'ਚ ਚਾਨਣ ਆਉਣ ਲੱਗ ਗਿਆ ਨਾ ਤੇ ਲੱਗਦਾ ਵੀ ਇਹ ਹੁਣ ਠੀਕ ਆ ਤੇ ਮੈਂ ਇਹਨੂੰ ਕਿਤੇ ਹੋਰ ਵੇਚ ਕੇ ਆਉਣਾ। ਕਹਿੰਦਾ ਨਾਲ ਦੇ ਨਗਰ ਵੀ ਨਹੀਂ ਜਾ ਸਕਦਾ, ਆਪਣੇ ਨਗਰ ਵੀ ਨਹੀਂ ਵੇਚ ਸਕਦਾ। ਅੱਗੇ ਤੁਰਿਆ ਜਾਂਦਾ, ਤੁਰਿਆ ਜਾਂਦਾ, ਉਹ ਜਾ ਕੇ ਨਾ ਇੱਕ ਜੰਗਲ ਦੇ ਵਿੱਚ ਇੱਕ ਪਾਸੇ ਬੈਠ ਜਾਂਦਾ। ਜਦੋਂ ਰਾਤ ਹੁੰਦੀ ਹੈ ਤੇ ਚਾਨਣ ਤਾਂ ਫਿਰ ਹੋਣ ਲੱਗ ਜਾਂਦਾ, ਕਿਉਂਕਿ ਲੀਰ ਤੋਂ ਬਾਹਰ ਕੱਢੀ ਹੋਈ ਸੀ। ਉਹ ਚਾਨਣ ਨੂੰ ਦੇਖ ਕੇ ਨਾ ਉਹ ਉੱਥੇ ਹੀ ਖੁਦਾ ਖਾਸਤਾ ਪਹੁੰਚ ਜਾਂਦਾ ਜਿਹੜੇ ਸੰਤ ਫਕੀਰ ਨੇ ਦਿੱਤੀ ਸੀ। ਉਹ ਸੰਤ ਫਕੀਰ ਨੂੰ ਪਹਿਚਾਨ ਕੇ ਕਹਿੰਦਾ, ਸੰਤ ਜੀ, ਉਹਨਾਂ ਨੂੰ ਪ੍ਰਣਾਮ ਕਰਦਾ। ਸੰਤ ਜੀ ਕਹਿੰਦੇ, ਹਾਂ ਭਗਤਾ, ਹਾਂ ਪੁੱਤਰਾ, ਦੱਸ ਤੇਰਾ ਕਿਵੇਂ ਆਉਣਾ ਹੋਇਆ?
ਕਿਹਾ ਜੀ ਇਹ ਨਾ ਮੈਂ ਵੇਚਣ ਚੱਲਿਆ। ਸੰਤ ਫਕੀਰ ਨੇ ਅੱਖਾਂ ਬੰਦ ਕਰਕੇ ਦੇਖਿਆ ਤੇ ਉਹਦੇ ਸਾਹਮਣੇ ਉਹਨਾਂ ਦੇ ਸਾਹਮਣੇ ਨਾ ਸਾਰਾ ਉਹ ਦ੍ਰਿਸ਼ ਆ ਗਿਆ।
ਕਿਹਾ ਇੱਕ ਗੱਲ ਦੱਸ, ਜਦੋਂ ਰਾਜਨ ਤੇਰੇ ਕੋਲ ਆਇਆ ਸੀ ਤੇਰੀ ਗਰੀਬੀ ਮਿਟਾਉਣ ਤੇ ਤੂੰ ਦਿੱਤੀ ਕਿਉਂ ਨਹੀਂ? ਕਿਹਾ ਜੀ ਤੁਸੀਂ ਹੀ ਕਿਹਾ ਸੀ ਵੀ ਰਾਜਨ ਨੂੰ ਨਹੀਂ ਦੇਣੀ। ਕਹਿੰਦੇ ਤੇ ਤੂੰ ਵੀ ਜਾਣਦਾ ਵੀ ਤੇਰਾ ਰਾਜਾ ਧਰਮੀ ਏ, ਉਹਦੇ ਵਿੱਚ ਇਹ ਚੀਜ਼ਾਂ ਦੇ ਤਾਂ ਗੁਣ ਹੈਗੇ ਨੇ, ਫਿਰ ਤੂੰ ਵੇਚੀ ਕਿਉਂ ਨਹੀਂ? ਕਹਿੰਦਾ ਜੀ ਲਾਲਚ ਵਸ ਆ ਗਏ ਸਨ। ਸੰਤ ਫਕੀਰ ਜੀ ਕਹਿੰਦੇ, ਇਹ ਸਿਰਫ ਤੇ ਸਿਰਫ ਮੈਂ ਤੈਨੂੰ ਤਾਂ ਦਿੱਤੀ ਸੀ ਕਿ ਤੂੰ ਮੇਰੀ ਪਿਆਸ ਬੁਝਾਈ ਸੀ। ਓਨਾ ਹੀ ਪਾਣੀ ਤੇਰੇ ਕੋਲ ਸੀ ਜਿਸ ਦੇ ਨਾਲ ਤੂੰ ਸਾਰਾ ਦਿਨ ਆਪਣਾ ਆਪ ਕੱਢਣਾ ਸੀ, ਕੋਲ ਕੋਈ ਖੂਹ ਤਲਾਬ ਕੁਝ ਨਹੀਂ ਸੀ ਹੈਗਾ। ਤੂੰ ਪਾਣੀ ਮੈਨੂੰ ਦੇ ਕੇ ਮੇਰੀ ਪਿਆਸ ਬੁਝਾਈ, ਜਿਸ ਦੇ ਪੁੰਨ ਵਜੋਂ, ਜਿਸ ਤੇ ਤੇਰੀ ਚੰਗੀ ਨੇਕੀ ਕਰਕੇ ਉਹ ਤੈਨੂੰ ਦਿੱਤੀ ਸੀ, ਪਰ ਤੂੰ ਲਾਲਚ ਵਸ ਆ ਕੇ ਇਹਦਾ ਸਾਰਾ ਭਾਵ ਖੋ ਬੈਠਾ। ਹੁਣ ਤੂੰ ਕਿਸੇ ਨੂੰ ਵੀ ਦੇਵੇਂਗਾ ਨਾ, ਇਹ ਸਿਰਫ ਕੱਚ ਹੈ। ਕਹਿੰਦੇ ਮਨ ਵਿੱਚੋਂ ਲੋਭ ਕੱਢ, ਤੇਰੀ ਨੇਕੀ ਕਰਕੇ ਤੈਨੂੰ ਮਿਲੀ ਸੀ, ਪਰ ਤੇਰੇ ਲੋਭ ਕਰਕੇ ਤੂੰ ਸਾਰਾ ਕੁਝ ਗਵਾ ਬੈਠਾ। ਘਰ ਵਾਪਸ ਜਾ, ਕੱਚੀ ਲੱਸੀ ਸਵਾ ਮਹੀਨੇ ਰੱਖੀ ਤੇ ਉਹਦੇ ਵਿੱਚ ਇਹਨੂੰ ਰੱਖੀ, ਉਸ ਤੋਂ ਬਾਅਦ ਜਿਹੜੀ ਇਹਦੀ ਤਾਕਤ ਆ ਉਹ ਵਾਪਸ ਆ ਜਾਏਗੀ। ਆਪਣੇ ਲੋਭ ਨੂੰ ਤਿਆਗ ਕੇ ਤੇ ਉਸੇ ਰਾਜਨ ਨੂੰ ਇਹ ਵਾਪਸ ਕਰ ਦੇ।
ਹੁਣ ਕੀ ਹੁੰਦਾ ਹੈ ਵੀ ਘਰ ਜਾਂਦਾ ਤੇ ਐਵੇਂ ਕਰਕੇ ਤੇ ਉਸ ਤੋਂ ਬਾਅਦ ਸਵਾ ਮਹੀਨਾ ਹੋਣ ਤੋਂ ਬਾਅਦ ਉਹਨੂੰ ਫਿਰ ਆਪਣੇ ਉਵੇਂ ਲਟਕਾ ਦਿੰਦਾ ਛੱਤ ਦੇ ਵਿੱਚ। ਕਹਿੰਦਾ ਹੁਣ ਇਹਦੇ ਕਿਸੇ ਕੰਮ ਦੀ ਤੇ ਹੈ ਨਹੀਂ, ਤੇ ਇੱਥੇ ਲਟਕਦੀ ਰਹੇਗੀ, ਚਾਨਣ ਕਰਦੀ ਰਹੇਗੀ। ਜਦੋਂ ਉਹਨੇ ਸਵਾ ਮਹੀਨੇ ਬਾਅਦ ਉਹ ਚਾਨਣ ਹੋਇਆ ਨਾ, ਤਾਂ ਚਾਨਣ ਇੰਨਾ ਜ਼ਿਆਦਾ ਵੀ ਉਹਦਾ ਪ੍ਰਕਾਸ਼ ਸਾਰੇ ਨਗਰ 'ਚ ਫੈਲ ਗਿਆ। ਰਾਜਨ ਆਪਣੇ ਮੰਤਰੀ ਨੂੰ ਪੁੱਛਦਾ ਵੀ ਇਹ ਚੀਜ਼ ਇਹ ਕੀ ਹੋ ਰਿਹਾ? ਤਾਂ ਉਹ ਮੰਤਰੀ ਦੱਸਦਾ ਜੀ ਵੀ ਜਿਹਨੂੰ ਜਿਸ ਚੀਜ਼ ਨੂੰ ਤੁਸੀਂ ਇਹ ਕਹਿ ਕੇ ਤਿਆਗ ਦਿੱਤਾ ਸੀ ਵੀ ਉਹ ਬੀਬੀ ਦੇ ਹੱਥ ਲੱਗੇ ਹੋਏ ਨੇ, ਤੇ ਉਹੀ ਚੀਜ਼ ਨੇ ਅੱਜ ਇੰਨਾ ਚਾਨਣ ਪ੍ਰਕਾਸ਼ ਕਰਤਾ। ਉਹਦੇ ਘਰ ਆਉਂਦਾ, ਕਹਿੰਦਾ ਵੀ ਮੈਂ ਨਾ ਉਸ ਨੂੰ ਇਹਦੇ ਵੱਟੇ ਆਪਣਾ ਜੋ ਰਾਜ ਭਾਗ ਹੈ ਉਹਦੇ ਨਾਲ ਵੰਡਾਂਗਾ, ਤੇ ਜਿਹੜੀ ਉਹਦੀ ਬੀਬੀ ਹੈ ਉਸ ਦੀ ਬੀਬੀ ਨੂੰ ਇਸ ਪੂਰੇ ਨਗਰ ਦੇ ਜਿੰਨਾ ਵੀ ਕਾਰਜਕਾਲ ਹੈ ਉਹਦੇ ਹੱਥਾਂ ਰਾਹੀਂ ਹੋਏ ਕਰੇਗਾ। ਉਹ ਕਹਿੰਦਾ ਜੀ ਤੁਸੀਂ ਤਾਂ ਬੀਬੀਆਂ ਨੂੰ ਮਾੜੀ ਸਮਝਦੇ ਸੀ। ਕਹਿੰਦਾ ਮੈਨੂੰ ਇੱਕ ਇੱਕ ਚੀਜ਼ ਪਤਾ ਲੱਗ ਗਈ, ਮੈਂ ਸਮਝਦਾ ਕਿ ਸਾਰੀਆਂ ਬੀਬੀਆਂ ਬਦਕਾਰ ਹੁੰਦੀਆਂ ਨੇ, ਪਰ ਇਹ ਜੋ ਟੁਕੜਾ ਸੀ ਨਾ, ਇਹ ਉਸ ਬੀਬੀ ਨੂੰ ਜੇਕਰ ਉਹਨੂੰ ਲੱਗ ਗਿਆ ਸੀ ਤੇ ਉਸ ਤੋਂ ਬਾਅਦ ਇਹ ਕਦੀ ਵੀ ਠੀਕ ਨਹੀਂ ਸੀ ਹੋ ਸਕਦਾ। ਪਰ ਉਹ ਬੀਬੀ ਦਾ ਪਤੀ ਧਰਮ ਇੰਨਾ ਜ਼ਿਆਦਾ ਪੱਕਾ ਸੀ ਨਾ ਕਿ ਜਿਸ ਦੇ ਕਾਰਨ ਉਹ ਦੁਬਾਰਾ ਚਮਕਣ ਲੱਗ ਗਈ। ਮੇਰੀ ਬੀਬੀਆਂ ਦੇ ਪ੍ਰਤੀ ਜਿਹੜੀ ਰਾਏ ਸੀ ਉਹ ਗਲਤ ਸੀ। ਉਹਦੇ ਘਰ ਜਾਂਦਾ, ਰਾਜਾ ਨੂੰ ਵੇਖ ਕੇ ਉਹ ਤਲੀ ਤੇ ਰੱਖ ਕੇ ਕਹਿੰਦਾ ਜੀ ਤੁਹਾਡੀ ਅਮਾਨਤ ਫੜੋ। ਉਹ ਕਹਿੰਦਾ ਇਹਦੇ ਬਦਲੇ ਕੁਝ ਨਹੀਂ ਚਾਹੀਦਾ, ਇਹਦੀ ਕੀਮਤ ਨਹੀਂ ਚਾਹੀਦੀ। ਉਹ ਕਹਿੰਦਾ, ਰਾਜਨ ਨੇ ਕਿਹਾ ਵੀ ਕੀਮਤ ਤਾਂ ਇਹਦੀ ਹੈ ਹੀ ਨਹੀਂ। ਉਹਨੇ ਕਿਹਾ ਵੀ ਇਹਦੇ ਬਦਲੇ ਮੈਂ ਤੈਨੂੰ ਅੱਧਾ ਰਾਜਪਾਟ ਦੇਣਾ ਤੇ ਜੋ ਵੀ ਕਾਰਜ ਇਸ ਨਗਰ ਦਾ ਹੋਏਗਾ ਉਹ ਤੇਰੀ ਬੀਬੀ ਕਰਿਆ ਕਰੇਗੀ। ਕਿਹਾ ਜੀ ਵੀ ਰਾਜਪਾਟ ਕਿਉਂ? ਕਿਹਾ ਰਾਜਪਾਟ ਇਸ ਲਈ ਕਿ ਤੂੰ ਇਹਨੂੰ ਫਿਰ ਸਹੀ ਸਲਾਮਤ ਕਰਕੇ ਮੈਨੂੰ ਦਿੱਤਾ, ਪਰ ਕਿਹਾ ਮੇਰੀ ਬੀਬੀ ਜੋ ਮੇਰੀ ਘਰ ਵਾਲੀ ਹੈ ਉਹਨੂੰ ਇੰਨੀ ਇੰਨਾ ਕੁਝ ਕਿਉਂ? ਕਿਹਾ ਤੇਰੇ ਘਰ ਵਾਲੀ ਜਿਹੜੀ ਆ ਉਹ ਪਤੀ ਧਰਮ ਤੇ ਪੂਰੀ ਉਤਰੀ, ਇਸ ਕਰਕੇ ਉਹਦਾ ਇਨਾਮ ਹੈ। ਇਹ ਤੁਹਾਨੂੰ ਇਨਾਮ ਹੈ, ਇਹਦੀ ਕੀਮਤ ਨਹੀਂ ਦਿੱਤੀ। ਇਸ ਕਰਕੇ ਇਸ ਤੋਂ ਆਪਾਂ ਨੂੰ ਕੀ ਸਿੱਖਣ ਨੂੰ ਮਿਲਦਾ? ਪਹਿਲੀ ਗੱਲ ਇਹ ਸਿੱਖਣ ਨੂੰ ਮਿਲਦੀ ਹੈ ਵੀ ਜੇਕਰ ਕਿਸੇ ਪਿਆਸੇ ਨੂੰ ਪਾਣੀ ਵੀ ਪਿਆਉਂਦਾ ਨਾ ਤੇ ਉਹਦੇ ਬਦਲੇ ਗੁਰਬਤ ਤੋਂ ਉਹ ਅਮੀਰੀ ਤੱਕ ਪਹੁੰਚ ਜਾਂਦਾ। ਦੂਸਰੀ ਚੀਜ਼ ਇਹ, ਜੋ ਪਤਨੀ ਆਪਣੇ ਪਤੀ ਧਰਮ ਵਿੱਚ ਪੈ ਕਹਿ ਲਓ ਜਾਂ ਪਤੀ ਆਪਣੀ ਪਤਨੀ ਲਈ ਪੂਰੀ ਤਰ੍ਹਾਂ ਪਤੀ ਪਤਨੀ ਧਰਮ ਨੂੰ ਨਿਭਾਉਂਦਾ, ਤਾਂ ਉਸ ਘਰ ਕਦੀ ਵੀ ਦਲਿੱਦਰ ਆ ਹੀ ਨਹੀਂ ਸਕਦਾ। ਜੇ ਦਲਿੱਦਰ ਹੈ ਨਾ ਤੇ ਉਸ ਘਰ ਵੀ ਅਮੀਰੀ ਆਉਂਦੀ। ਤੀਸਰੀ ਚੀਜ਼ ਇਹ, ਜੋ ਨੇਕੀ ਕਰਦਾ ਨਾ ਤੇ ਜੋ ਚੀਜ਼ ਉਹਦੀ ਹੈ ਉਹ ਘੁੰਮ ਫਿਰਾ ਕੇ ਉਹਦੇ ਕੋਲ ਆਉਂਦੀ ਹੀ ਆਉਂਦੀ। ਇਸ ਕਰਕੇ ਨੇਕੀ ਕਰੋ, ਦੂਜਿਆਂ ਦੀ ਮਦਦ ਕਰੋ, ਪਰਮਾਤਮਾ ਤੁਹਾਡੀ ਮਦਦ ਆਪ ਕਰਨਗੇ।
ਜੇਕਰ ਤੁਹਾਡਾ ਕੋਈ ਸਵਾਲ ਹੈ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ। ਜਿੰਨੀ ਜਲਦੀ ਹੋ ਸਕੇਗਾ ਉਨੀ ਛੇਤੀ ਜਵਾਬ ਦਿੱਤਾ ਜਾਏਗਾ। ਨਹੀਂ ਤਾਂ ਤੁਸੀਂ ਇੰਸਟਾਗ੍ਰਾਮ, ਫੇਸਬੁੱਕ ਪੇਜ ਤੇ ਵੀ ਮੈਸੇਜ ਕਰ ਸਕਦੇ ਹੋ। ਜਿੰਨੀ ਛੇਤੀ ਹੋ ਸਕੇਗਾ ਉਨੀ ਛੇਤੀ ਤੁਹਾਨੂੰ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਜਾਵੇਗੀ।